Punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
Punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। Punjab ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
DainikSavera TV ਵੇਖ ਰਹੇ ਹੋ ਤੁਸੀਂ। ਤਾਂ ਦੇਸ਼ ਭਰ ਦੇ ਕਈ ਹਿੱਸਿਆਂ 'ਚ ਪੈ ਰਹੀ ਬਰਸਾਤ ਦਾ ਅਸਰ ਹੁਣ ਦਿੱਲੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਦਿੱਲੀ ਦੇ ਵਿੱਚ Yamuna ਦੇ ਪਾਣੀ ਦੇ ਪੱਧਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਹੜ੍ਹ ਦਾ ਖਤਰਾ ਜਿਹੜਾ ਆ ਉਹ ਦਿੱਲੀ ਦੇ ਵਿੱਚ ਮੰਡਰਾ ਰਿਹਾ ਹੈ, ਕਿਉਂਕਿ ਲਗਾਤਾਰ ਹੀ Yamuna ਦੇ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। ਤਾਂ ਹਰਿਆਣਾ ਤੋਂ ਪਾਣੀ ਜਿਹੜਾ ਛੱਡਿਆ ਗਿਆ ਹੈ, ਉਸ ਦੇ ਨਾਲ ਲਗਾਤਾਰ ਹੀ Yamuna ਦੇ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ ਤੇ Yamuna ਦਾ ਪਾਣੀ ਦਾ ਪੱਧਰ ਜਿਹੜਾ ਆ ਉਹ ਖਤਰੇ ਦੇ ਨਿਸ਼ਾਨ ਦੇ ਕੋਲ ਪਹੁੰਚਣ ਵਾਲਾ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। Yamuna ਦੇ ਹੇਠਲੇ ਇਲਾਕਿਆਂ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਦੂਰ ਜਾਣ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਗਈ ਹੈ। ਤੇ ਦਿੱਲੀ ਸਰਕਾਰ ਦੀ ਗੱਲ ਕਰੀਏ ਤਾਂ ਦਿੱਲੀ ਸਰਕਾਰ ਦੇ ਵੱਲੋਂ ਵੀ ਇਸ ਪੂਰੀ ਸਥਿਤੀ ਦੇ ਉੱਤੇ ਨਜ਼ਰ ਬਣਾ ਕੇ ਰੱਖੀ ਹੋਈ ਹੈ। ਤਾਂ ਲਗਾਤਾਰ ਹੀ Yamuna ਦੇ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਹੋ ਰਿਹਾ ਹੈ। ਖਤਰੇ ਦੇ ਨਿਸ਼ਾਨ ਤੋਂ ਕੁਝ ਫੁੱਟ ਹੇਠਾਂ ਹੀ Yamuna ਦਾ ਪਾਣੀ ਦਾ ਪੱਧਰ ਜਿਹੜਾ ਆ ਉਹ ਪਹੁੰਚ ਗਿਆ ਹੈ, ਜਿਸ ਕਾਰਨ ਪੂਰੇ ਹੀ ਇਲਾਕੇ ਦੇ ਵਿੱਚ ਅਲਰਟ ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਜਿਹੜੀ ਆ ਉਹ ਚੇਤਾਵਨੀ ਦਿੱਤੀ ਗਈ ਹੈ ਕਿ Yamuna ਦੇ ਨੇੜੇ ਤੇੜੇ ਜਿਹੜੇ ਲੋਕ ਰਹਿੰਦੇ ਨੇ, ਜਿਹੜੇ ਇਲਾਕੇ ਨੇ, ਉਹਨਾਂ ਨੂੰ ਦੂਰ ਜਾਣ ਦੇ ਲਈ ਕਹਿ ਦਿੱਤਾ ਗਿਆ ਹੈ। ਤਾਂ ਲਗਾਤਾਰ ਹੀ ਦੇਸ਼ ਭਰ ਦੇ ਕਈ ਹਿੱਸਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਕਾਰਨ ਦਿੱਲੀ ਦੇ ਵਿੱਚ ਵੀ ਇਸ ਦਾ ਅਸਰ ਹੁਣ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ Yamuna ਦੇ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਕੇ ਤੇ ਸਾਡੇ ਸਹਿਯੋਗੀ ਅਮਨ ਦੀ ਇੱਕ ਖਾਸ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ।
नमस्कार, आप देख रहे हैं dainiksavera। हम आपको दिखा रहे हैं दिल्ली Yamuna की तस्वीर, जहां पर लगातार जिस तरीके से अगर बात की जाए दो से तीन दिन के अंदर पानी का जो लेवल है वो लगातार बढ़ रहा है। इस वक्त मैं जो मौजूद हूँ दिल्ली के Yamuna, ये जो लोहे का पुल है, यहाँ के आपको नज़ारा दिखा रहे हैं। और जो लगातार जो पानी का जो फ्लो है वो यहाँ बढ़ रहा है, क्योंकि जिस तरीके से हरियाणा से हथिनीकुंड बैराज से पानी छोड़ा गया है, उसके बाद से यहाँ पर जो वाटर लेवल है वो यहाँ पर बढ़ना शुरू हो गया है। हालांकि इसको लेकर जो है प्रशासन ने चेतावनी भी जारी कर दी है। आसपास के निचले इलाकों में भी डी डी एम ए ने और एस डी एम ने जो है चेतावनी जारी कर दी है। लेकिन फिर भी उसके बावजूद अगर देखी जाए तो यहाँ पर जो वाटर जो पानी का जो फ्लो है वो थोड़ा तेज़ है और उम्मीद जताई जा रही है कि इसका जो Yamuna का जो जल स्तर है वो और बढ़ने की उम्मीद है। हालांकि जो दो सौ पाँच मीटर है वो खतरे का निशान है, वो कैमरे में अगर हम देख पा रहे हैं तो, लेकिन उसके बावजूद अगर वो पानी उससे ऊपर जाता है तो इस पुल को, ये जो पुल है लोहे का, इसको भी जो है बंद कर दिया जाएगा। और क्योंकि हर साल जो है दिल्ली में एक बार जो मानसून के अंदर ये खतरा ज़रूर बन जाता है जब Yamuna का जल स्तर बढ़ जाता है बाढ़ को लेके, लेकिन उसके बाद भी यहाँ पर प्रशासन फिर भी अलर्ट है। और अगर हम यहाँ बात करें तो पानी हालांकि जो फ्लो है वो धीरे धीरे बढ़ना शुरू हुआ है और अगर बारिश होती है इस बीच तो हथनीकुंड बैराज से और पानी छोड़ा जाएगा और हिमाचल में और हरियाणा की बारिश का फर्क भी जो है वो दिल्ली में देखने को मिलेगा। तो उससे जो दिल्ली का जो Yamuna का जो जल स्तर है वो और बढ़ने की उम्मीद है। तो ये जो नज़ारा है दिल्ली की Yamuna का, ये हम आपको तस्वीरों में दिखा रहे हैं, जहां पर अभी जो हालात है वो सामान्य है, लेकिन अगर पानी बढ़ता है तो इसको लेकर जरूर प्रशासन भी अलर्ट मोड पर रहेगा। DainikSavera के लिए अमन, दिल्ली से।